ਸਤਿ ਸ਼੍ਰੀ ਅਕਾਲ ਦੋਸਤੋ, ਡੀ ਪੰਜਾਬੀ ਨਿਊਜ਼ ਚੈਨਲ ਤੇ ਤੁਹਾਡਾ ਸਵਾਗਤ ਹੈ। ਬੜਾ ਚਰਚਿਤ ਮੁੱਦਾ ਕਰਨਲ ਬਾਠ ਵਾਲਾ। ਇਹ ਚਾਰ ਇੰਸਪੈਕਟਰਾਂ ਦੀ ਫੋਟੋ ਤੁਸੀਂ ਦੇਖ ਹੀ ਰਹੇ ਹੋ, ਜਿਨ੍ਹਾਂ ਨੇ ਕਰਨਲ ਬਾਠ ਦੀ ਕੁੱਟਮਾਰ ਮਾਮਲਾ ਸਾਹਮਣੇ ਆਇਆ ਸੀਗਾ ਪਟਿਆਲੇ ਤੋਂ। ਉਹ ਕਿਸ ਤਰ੍ਹਾਂ ਪੁਲਿਸ ਨੇ ਕਈ ਮਹੀਨਿਆਂ ਤੱਕ ਲਟਕਾਈ ਰੱਖਿਆ, ਫਿਰ ਗਵਰਨਰ ਤੱਕ, ਹਾਈ ਕੋਰਟ ਤੱਕ ਪਹੁੰਚ ਕੀਤੀ, ਚੰਡੀਗੜ੍ਹ ਪੁਲਿਸ ਦੀ ਵੀ ਡਿਊਟੀ ਲੱਗੀ, ਪਰ ਉਹਨਾਂ ਨੇ ਵੀ ਨਹੀਂ। ਹੁਣ ਹਾਈ ਕੋਰਟ ਨੇ ਸੀ ਬੀ ਆਈ ਨੂੰ ਸੌਂਪੀ ਆ ਜਾਂਚ। ਜਦੋਂ ਪਤਾ ਲੱਗਿਆ ਵੀ ਸੀ ਬੀ ਆਈ ਨੂੰ ਜਾਂਚ ਸੌਂਪ ਦਿੱਤੀ ਗਈ ਆ, ਤਾਂ ਕੱਲ੍ਹ ਚਾਰੋਂ ਇੰਸਪੈਕਟਰਾਂ ਨੇ ਜਿੱਥੋਂ ਜਿੱਥੋਂ ਦੀਆਂ ਬਦਲੀਆਂ ਹੋਈਆਂ ਸੀਗੀਆਂ, ਇਹਨਾਂ ਨੇ ਉੱਥੇ ਜਾ ਕੇ ਜੁਆਇਨ ਕਰ ਲਈ। ਪੁਲਿਸ ਲਾਈਨ ਹਾਜ਼ਰ ਕਰ ਦਿੱਤੇ ਗਏ ਨੇ। ਇਹ ਲਾਈਨ ਹਾਜ਼ਰ ਜਾ ਕੇ ਇਹਨਾਂ ਨੇ ਆਪਣੀ ਹਾਜ਼ਰੀ ਲਗਾ ਦਿੱਤੀ ਆ। ਆਪਾਂ ਗੱਲ ਦੋਸਤੋ ਇੱਥੋਂ ਹੀ ਸ਼ੁਰੂ ਕੀਤੀ ਆ, ਇੱਥੋਂ ਹੀ ਖਤਮ ਕਰਨੀ ਆ। ਥੋੜ੍ਹੀ ਸਮਝਣ ਵਾਲੀ ਗੱਲ ਆ। ਜੇ ਤੁਹਾਨੂੰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਕਰਿਓ। ਹਰ ਰੋਜ਼ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖਦੇ ਹੋ, ਫਿਲਮਾਂ ਦੇਖਦੇ ਹੋ, ਆਹ ਇੰਸਟਾਗ੍ਰਾਮ 'ਤੇ ਜਿਹੜੀਆਂ ਚੱਲ ਰਿਹਾ ਕੰਜਰਪਣਾ, ਇਹ ਵੀ ਤੁਸੀਂ ਬੜਾ ਸ਼ੇਅਰ ਕਰਦੇ ਹੋ, ਬੜਾ ਦੇਖਦੇ ਹੋ। ਪਰ ਸਾਡੀ ਇੱਕ ਬੇਨਤੀ ਆ, ਥੋੜ੍ਹੀ ਸਮਝਣ ਵਾਲੀ ਗੱਲ ਆ, ਸਮਝ ਕੇ ਦੇਖਿਓ, ਜੇ ਤੁਹਾਨੂੰ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰਿਓ। ਹੁਣ ਜਦੋਂ ਪੁਲਿਸ, ਇਹ ਪੁਲਿਸ 'ਤੇ ਹੀ ਮੁਕੱਦਮਾ ਦਰਜ ਕਰਨ ਵਾਲੀ ਗੱਲ ਆ, ਪੁਲਿਸ ਨੂੰ ਪੁਲਿਸ 'ਤੇ ਹੀ ਕੇਸ ਕਰਨਾ ਪਊਗਾ ਦਰਜ। ਜਦੋਂ ਪੁਲਿਸ ਕਿਸੇ ਵੀ ਦੋਸ਼ੀ 'ਤੇ ਕੇਸ ਦਰਜ ਕਰਦੀ ਆ, ਜਾਂ ਅੱਜ ਤੋਂ ਕੁਝ ਸਾਲ ਪਹਿਲਾਂ, ਹੁਣ ਤਾਂ ਲਿਵਿੰਗ ਰਿਲੇਸ਼ਨ ਵਾਲਾ ਕੰਮ ਚੱਲ ਪਿਆ, ਹੋਰ ਬਹੁਤ ਸਾਰੇ ਖੁੱਲ੍ਹਾਂ ਦੇਤੀਆਂ। ਥੋੜ੍ਹਾ ਸਮਾਂ ਪਹਿਲਾਂ ਜਦੋਂ ਕੋਈ ਮੁੰਡਾ ਕਿਸੇ ਕੁੜੀ ਨੂੰ ਲੈ ਕੇ ਭੱਜ ਜਾਂਦਾ ਸੀਗਾ ਵਿਆਹ ਕਰਾਉਣ ਦੇ ਲਈ, ਤਾਂ ਪੁਲਿਸ ਜਿੱਥੇ ਜਿੱਥੇ ਵੀ ਉਹ ਰਾਤ ਕੱਟਦੇ ਸੀਗੇ, ਜਾਂ ਕਿਸੇ ਰਿਸ਼ਤੇਦਾਰ ਨੂੰ ਫੋਨ ਕਰ ਲਿਆ, ਜਾਂ ਰਿਸ਼ਤੇਦਾਰ ਕੋਲੇ ਕਿਸੇ ਕੋਲੇ ਰਾਤ ਰੁਕ ਗਏ, ਉਹਨਾਂ ਨੂੰ ਵੀ ਪੁਲਿਸ ਜਾ ਕੇ ਪਰਚੇ 'ਚ ਪਾ ਦਿੰਦੀ ਸੀਗੀ ਅਤੇ ਉਹਨਾਂ ਨੂੰ ਵੀ ਵਿਚਾਰਿਆਂ ਨੂੰ ਬੜਾ ਹਰਾਸਮੈਂਟ ਕੀਤਾ ਜਾਂਦਾ ਸੀਗਾ। ਕੁਛ ਸਮਾਂ ਪਹਿਲਾਂ ਦੀ ਗੱਲ ਆ, ਜਿਹੜੇ ਸਮਝਦਾਰ ਬੰਦੇ ਸਿਆਣੇ ਨੇ, ਜਾਣਦੇ ਨੇ ਚੀਜ਼ਾਂ ਨੂੰ, ਉਹ ਸਮਝ ਗਏ ਹੋਣਗੇ। ਉਸ ਤੋਂ ਉਪਰੰਤ ਕੋਈ ਵੀ ਦੋਸ਼ੀ ਜਦੋਂ ਕੋਈ ਫਰਾਰ ਹੁੰਦਾ ਜਾਂ ਕੋਈ ਕਿਸੇ ਵੀ ਤਰ੍ਹਾਂ ਦਾ ਕ੍ਰਾਈਮ ਕਰਕੇ ਕੋਈ ਬੰਦਾ ਭੱਜਦਾ, ਤਾਂ ਜਿੱਥੇ ਵੀ ਉਹ ਠਹਿਰਦਾ, ਜਿਹਦੇ ਨਾਲ ਵੀ ਉਹ ਗੱਲ ਕਰਦਾ ਜਾਂ ਜੋ ਵੀ ਕੋਈ ਉਹਦੀ ਮਦਦ ਕਰਦਾ, ਉਹਨਾਂ 'ਤੇ ਪੁਲਿਸ ਪਰਚਾ ਦਰਜ ਕਰ ਦਿੰਦੀ ਆ, ਨਾਲ ਉਹਨਾਂ ਨੂੰ ਇੱਕ ਸੌ ਵੀਹ ਬੀ 'ਚ ਇਨਵੋਲਵ ਕਰ ਦਿੰਦੀ ਆ। ਉਹਦੇ ਵਿੱਚ ਕਿੰਨੇ ਵੀ ਬੰਦੇ ਪਾ ਸਕਦੇ ਨੇ, ਚਾਹੇ ਪੰਜਾਹ ਬੰਦੇ ਇਨਵੋਲਵ ਕਰ ਦੇਣ, ਕਿਸੇ ਵੀ ਜਿਹੜਾ ਵੀ ਕੇਸ ਉਸ ਬੰਦੇ ਦਰਜ ਆ। ਇਸੇ ਤਰ੍ਹਾਂ ਹੀ ਦੋ ਹਜ਼ਾਰ ਵੀਹ ਦੀ ਉਹ ਗੱਲ ਆ, ਪਤਾ ਨਹੀਂ, ਹਾਂ ਵੀਹ ਦੀ ਉਹ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਅਜਨਾਲਾ ਕਾਂਡ ਤੋਂ ਬਾਅਦ ਉਹਨਾਂ ਨੂੰ ਪੁਲਿਸ ਨੇ ਅਰੈਸਟ ਕੀਤਾ, ਤਾਂ ਉਹ ਜਿੱਥੇ ਜਿੱਥੇ ਵੀ ਰੁਕੇ, ਚਾਹੇ ਉਹ ਪਟਿਆਲੇ ਲਾ ਲਓ, ਚਾਹੇ ਉਹ ਹਰਿਆਣੇ ਦੇ ਵਿੱਚ ਲਾ ਲਓ ਜਾਂ ਪੰਜਾਬ ਦੇ ਵਿੱਚ ਲਾ ਲਓ, ਸੁਧੇ ਔਰਤਾਂ ਨੂੰ ਵੀ ਪੁਲਿਸ ਨੇ ਗੁਰ- ਗ੍ਰਿਫਤਾਰ ਕੀਤਾ। ਇੱਕ ਆ ਬੀਬੀ ਸੀਗੀ ਪਟਿਆਲੇ ਤੋਂ, ਤੁਹਾਨੂੰ ਯਾਦ ਹੋਣਾ, ਉਹਦੀ ਵੀ ਅਰੈਸਟ ਪਾ ਲਈ ਸੀਗੀ ਵੀ ਇਹਦੇ ਕੋਲੇ ਭਾਈ ਅੰਮ੍ਰਿਤਪਾਲ ਇੱਕ ਰਾਤ ਰੁਕਿਆ ਜਾਂ ਦੋ ਰਾਤਾਂ ਰੁਕਿਆ, ਜਾਂ ਕਿਸੇ ਨੇ ਫੋਨ ਤੇ ਗੱਲ ਕਰਵਾਈ ਆ ਉਹਦੇ ਨਾਲ, ਜਾਂ ਉਹਨੂੰ ਕਿਸੇ ਨੇ ਕੱਪੜੇ ਮਤਲਬ ਧਵਾ ਧੋ ਕੇ ਪਾਏ ਨੇ, ਉਹਦੇ ਬਦਲੀ ਕੀਤੀ ਆ, ਜਾਂ ਕਿਤੇ ਰੋਟੀ ਖਵਾਈ ਆ। ਸਾਰਿਆਂ ਨੂੰ ਪੁਲਿਸ ਨੇ ਬਹੁਤ ਜ਼ਿਆਦਾ ਟੌਰਚਰ ਵੀ ਕੀਤਾ, ਪਰਚੇ ਵੀ ਪਾਏ। ਹੁਣ ਇਸ ਕੇਸ ਦੇ ਵਿੱਚ ਤੁਸੀਂ ਦੱਸੋ ਦੋਸਤੋ, ਕਮੈਂਟਾਂ ਦੇ ਵਿੱਚ ਵੀ ਦੱਸਿਓ ਵੀ ਜਿਹੜੇ ਅਫਸਰਾਂ ਨੇ, ਜਿਹੜੇ ਮੁਲਾਜ਼ਮਾਂ ਨੇ ਇਹਨਾਂ ਦੀ ਮਦਦ ਕੀਤੀ ਆ ਜਾਂ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ ਜਾਂ ਇਹਨਾਂ ਨਾਲ ਇਨਵੋਲਵ ਸੀਗੇ, ਉਹ ਬੰਦਿਆਂ ਦੇ ਨਾਲ ਕਾਰਵਾਈ ਬਣਦੀ ਹੈ ਇੱਕ ਸੌ ਵੀਹ ਵਿੱਚ? ਉਹ ਸਾਰੇ ਬੰਦਿਆਂ ਨੂੰ ਵਿੱਚ ਪਾਉਣਾ ਬਣਦਾ ਕਿ ਮੌਕੇ ਦਾ ਐਸ ਐਸ ਪੀ, ਡੀ ਆਈ ਜੀ, ਜਿੰਨੇ ਵੀ ਬੰਦਿਆਂ ਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੂੰ ਪਰਚੇ ਦੇ ਵਿੱਚ ਇਨਵੋਲਵ ਕਰਨਾ ਬਣਦਾ? ਤੁਸੀਂ ਸੋਚ ਕੇ ਦੇਖੋ, ਜੇ ਇਸੇ ਜਗ੍ਹਾ ਤੇ ਕੋਈ ਆਮ ਵਿਅਕਤੀ ਹੁੰਦਾ, ਉਹਨੇ ਇਸ ਤਰ੍ਹਾਂ ਦੀ ਕੋਈ ਘਟਨਾ ਕੀਤੀ ਹੁੰਦੀ, ਜਿੱਥੇ ਜਿੱਥੇ ਵੀ ਉਹ ਰਾਤ ਰੁਕਦਾ, ਜਿੱਥੇ ਜਿੱਥੇ ਵੀ ਉਹ ਗੱਲ ਕਰਦਾ, ਜਿੱਥੇ ਜਿੱਥੇ ਵੀ ਉਹ ਰਹਿੰਦਾ, ਉਹਨਾਂ ਨੂੰ ਸਾਰਿਆਂ ਨੂੰ ਚੱਕ ਕੇ ਹੁਣ ਨੂੰ ਪਰਚੇ ਦੇ ਵਿੱਚ ਪਾਇਆ ਹੁੰਦਾ। ਉਹਦੇ ਪੇਕੇ, ਸਹੁਰੇ, ਭੈਣਾਂ, ਭਣੋਈਏ, ਨਾਨਕੇ, ਸਾਰਿਆਂ ਨੂੰ ਪੁਲਿਸ ਇਨਵੋਲਵ ਕਰ ਦਿੰਦੀ ਆ। ਇੱਕ ਪੁਲਿਸ ਵਾਲਿਆਂ ਨੂੰ ਵੀ ਬੇਨਤੀ ਆ ਵੀ ਜਦੋਂ ਤੁਸੀਂ ਆਪਣੇ ਲਈ ਇੰਨਾ ਕੁਛ ਕਰ ਸਕਦੇ ਹੋ, ਆਪਣੇ ਮੁਲਾਜ਼ਮਾਂ ਨੂੰ ਬਚਾਉਣ ਲਈ ਤੁਸੀਂ ਇੰਨਾ ਕੁਛ ਕਰ ਸਕਦੇ ਹੋ, ਤਾਂ ਬੇਕਸੂਰਿਆਂ ਨੂੰ ਨਾ ਇੱਦਾਂ ਦੇ ਕੇਸਾਂ ਦੇ ਵਿੱਚ ਪਾਇਆ ਕਰੋ। ਜੇ ਕੋਈ ਬੰਦਾ ਕਿਸੇ ਕੋਲੇ ਰਾਤ ਰੁਕ ਗਿਆ ਬਿਨਾਂ ਦੱਸੇ, ਉਹਨੂੰ ਹੁਣ ਰਿਸ਼ਤੇਦਾਰ ਨੂੰ ਕੀ ਪਤਾ ਵੀ ਇਹ ਕੀ ਕਰਕੇ ਆਇਆ, ਕਿੱਥੋਂ ਆਇਆ, ਜਾਂ ਕਿਸੇ ਨਾਲ ਗੱਲਬਾਤ ਕਰ ਲਈ, ਕਿਤੇ ਰੋਟੀ ਖਾ ਲਈ, ਤੁਸੀਂ ਚੱਕ ਕੇ ਉਹਨਾਂ 'ਤੇ ਵੀ ਪਰਚਾ ਪਾ ਦਿੰਦੇ ਹੋ। ਜੇ ਉਹਨਾਂ 'ਤੇ ਪਰਚਾ ਬਣਦਾ ਤਾਂ ਤੁਹਾਡੀ ਮਦਦ ਕਰਨ ਵਾਲਿਆਂ 'ਤੇ ਵੀ ਪਰਚਾ ਬਣਦਾ, ਉਹਨਾਂ ਨੂੰ ਵੀ ਇੱਕ ਸੌ ਵੀਹ ਵਿੱਚ ਵਿੱਚ ਇਨਵੋਲਵ ਕਰਨਾ ਚਾਹੀਦਾ। ਸੋ ਦੋਸ਼ੀ ਨੇ ਜਾਂ ਨਹੀਂ ਦੋਸ਼ੀ, ਇਹ ਹੁਣ ਸੀ ਬੀ ਆਈ ਇਨਕੁਆਰੀ ਕਰੂਗੀ। ਉਹਦੀ ਇਨਕੁਆਰੀ ਦੇ ਵਿੱਚ ਸਭ ਸਾਹਮਣੇ ਆ ਜਾਊਗਾ ਵੀ ਮਰੌੜ ਵਾਲਾ ਕੇਸ ਆ ਗਿਆ, ਜੋ ਇਨਕਾਊਂਟਰ ਉੱਥੇ ਕੀਤਾ ਪੁਲਿਸ ਨੇ, ਇਹਨਾਂ ਨੇ, ਰੌਣੀ ਸਿੰਘ ਹੋਰੀ ਨੇ, ਜਾਂ ਹੋਰ ਵੀ ਕੁੱਟਮਾਰ ਕੀਤੀ ਆ ਬੇਟ ਕਰਨਲ ਸਾਹਿਬ ਦੇ ਬੇਟੇ ਦੀ ਜਾਂ ਕਰਨਲ ਸਾਹਿਬ ਦੀ, ਉਹ ਸਾਰੀ ਹੁਣ ਸੀ ਬੀ ਆਈ, ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ, ਉਹ ਸਭ ਸਾਹਮਣੇ ਆ ਜਾਊਗਾ। ਦੋਸਤੋ, ਜੇ ਵਿਚਾਰ ਚੰਗੇ ਲੱਗੇ ਜਾਂ ਤੁਹਾਨੂੰ ਸਮਝ ਆਏ ਨੇ ਇਹ ਗੱਲ ਆ, ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਿਓ। ਸੋ ਇਹ ਬੇਨਤੀਆਂ ਸੀਗੀਆਂ। ਸੋ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਕਿਸੇ ਵੀ ਬੇਕਸੂਰ ਤੇ ਨਾ ਪਰਚਾ ਦਿਆ ਕਰੋ। ਕਈ ਵਾਰੀ ਬੰਦਾ ਇੱਕ ਪਰਚੇ ਦੇ ਵਿੱਚ ਉਲਝ ਜਾਂਦਾ, ਜੋ ਤੁਸੀਂ ਨਜਾਇਜ਼ ਪਾ ਦਿੰਦੇ ਹੋ ਕਿਸੇ 'ਤੇ, ਛੋਟੀ ਜਿਹੀ ਗੱਲ 'ਤੇ ਪਰਚਾ ਪਾ ਦਿੰਦੇ ਹੋ, ਜਾਂ ਕਿਸੇ ਕੋਲੋਂ ਦੋ ਗੋਲੀਆਂ ਹੀ ਫੜੀਆਂ ਗਈਆਂ, ਉਹ 'ਤੇ ਕਈ ਪੱਤੇ ਪਾਤੇ, ਜਾਂ ਕਿਸੇ ਕੋਲੋਂ ਥੋੜ੍ਹੀ ਜਿਹੀ ਅਫੀਮ ਭੁੱਕੀ ਫੜੀ ਗਈ, ਉਹਦੇ 'ਤੇ ਤੁਸੀਂ ਗੋਲੀਆਂ ਪਾਊਡਰ ਪਾਤਾ। ਉਹ ਬੰਦਾ ਉਦੋਂ ਨੋਰਮਲ ਹੁੰਦਾ, ਉਹਨੂੰ ਕੋਈ ਪਤਾ ਨਹੀਂ ਹੁੰਦਾ ਵੀ ਮੈਂ ਤਾਂ ਇੱਕ ਆਮ ਬੰਦਾ, ਆਮ ਇਨਸਾਨ ਆ। ਉਹ ਆਪਦੇ ਆਪ ਨੂੰ ਇੱਕ ਆਮ ਸਮਝਦਾ। ਜਦੋਂ ਤੁਹਾਡੇ ਪ ਪਰਚੇ ਤੋਂ ਜੇਲ੍ਹ ਚਲਾ ਜਾਂਦਾ ਉਹ, ਜੇਲ੍ਹ ਦੇ ਵਿੱਚ ਫਿਰ ਉਹਨਾਂ ਨੂੰ ਇੱਕ ਤੋਂ ਇੱਕ ਕਾਰੀਗਰ ਅੰਦਰ ਬੰਦੇ ਮਿਲਦੇ ਨੇ, ਲਿੰਕ ਬਣਦੇ ਨੇ, ਫਿਰ ਉਹ ਕ੍ਰਾਈਮ ਦੀ ਦੁਨੀਆ ਦੇ ਵਿੱਚ ਵੜ ਜਾਂਦੇ ਨੇ, ਵੱਧ ਨਸ਼ਾ ਵੇਚਦੇ ਨੇ ਜਾਂ ਵੱਧ ਇੱਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ। ਇਹ ਇੱਕ ਸੋਚਣ ਵਾਲੀ ਗੱਲ ਆ ਵੀ ਤੁਸੀਂ ਛੋਟੇ ਮੋਟੇ ਬੰਦਿਆਂ ਨੂੰ ਬਖਸ਼ ਦਿਆ ਕਰੋ, ਕੋਈ ਸਜ਼ਾ ਡੰਡ ਲਾ ਤਾ ਜਾਂ ਕੋਈ ਜੁਰਮਾਨਾ ਲਾ ਤਾ ਜਾਂ ਕੋਈ ਸੇਵਾ ਲਾ ਤੀ, ਉਹ ਲਾ ਕੇ ਛੱਡਿਆ ਜਾਵੇ ਤਾਂ ਉਹ ਬੰਦਾ ਢੀਠ ਨਹੀਂ ਬਣਦਾ। ਢੀਠ ਕਦੋਂ ਬਣਦਾ? ਉਹਨੂੰ ਪਤਾ ਲੱਗਦਾ ਮੈਨੂੰ ਇੰਨੀ ਕੁੱਟਮਾਰ ਹੋ ਗਈ, ਆਹ ਪਰਚਾ ਹੋ ਗਿਆ, ਅੰਦਰ ਉਹਨੂੰ ਕਾਰੀਗਰ ਮਿਲ ਗਏ। ਉਹ ਸਾਰੇ ਜਿਹੜੇ ਅੰਦਰ ਵਾਲੇ ਹੁੰਦੇ ਨੇ, ਵਕੀਲੇ ਬਣੇ ਬੈਠੇ ਹੁੰਦੇ ਨੇ, ਆਪਣੇ ਆਪ ਨੂੰ ਵਕੀਲੇ ਸਮਝੀ ਜਾਂਦੇ ਨੇ, ਤੇ ਆਹ ਧਾਰਾ ਲੱਗੂ ਇਹਦੇ 'ਤੇ, ਇਹ ਲੱਗੂਗਾ। ਉਹ ਇਸ ਤਰ੍ਹਾਂ ਕਰਦੇ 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 ਬੰਦੇ ਦਾ ਦਿਲ ਖੁੱਲ੍ਹ ਜਾਂਦਾ, ਫਿਰ ਉਹ ਬੱਚੇ ਗਲਤ ਰਸਤੇ ਪੈ ਜਾਂਦੇ ਨੇ। ਸੋ ਅਪੀਲ ਆ ਵੀ ਇੱਦਾਂ ਦੇ ਵੀ ਤੁਸੀਂ ਥੋੜ੍ਹੇ ਜਿਹੇ ਪੰਜਾਬ ਦੇ ਬੱਚਿਆਂ 'ਤੇ ਤਰਸ ਕਰੋ, ਉਹਨਾਂ 'ਤੇ ਨਜਾਇਜ਼ ਪਰਚੇ ਜਾਂ ਨਜਾਇਜ਼ ਕਾਰਵਾਈਆਂ ਨਾ ਹੋਣ। ਬੇਨਤੀ ਆ, ਜੇ ਕਰਦੇ ਹੋ ਤਾਂ ਸਾਰਿਆਂ ਨੂੰ ਇੱਕ ਬਰਾਬਰ ਰੱਖੋ। ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ, ਚਾਹੇ ਉਹ ਕੋਈ ਮੁਲਾਜ਼ਮ ਆ, ਚਾਹੇ ਕੋਈ ਅਫਸਰ ਆ, ਚਾਹੇ ਕੋਈ ਆਮ ਬੰਦਾ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਜੇ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕੋਈ ਵਾਧਾ ਘੱਟ ਬੋਲਿਆ ਗਿਆ ਤਾਂ ਉਹਦੇ ਲਈ ਅਸੀਂ ਉਹਨਾਂ ਤੋਂ ਹੀ ਖਿਮਾ ਮੰਗਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਡੀ ਪੰਜਾਬੀ ਨਿਊਜ਼ ਚੈਨਲ ਨਾਲ ਵੱਧ ਤੋਂ ਵੱਧ ਜੁੜੋ ਤੇ ਜੋੜੋ। ਇੰਨੀਆਂ ਕੁ ਬੇਨਤੀਆਂ ਸੀਗੀਆਂ ਦੋਸਤੋ, ਜ਼ਰੂਰ ਗੌਰ ਕਰਕੇ ਦੇਖਿਓ ਇਸ ਗੱਲ ਵੱਲ। ਬੰਦ ਨਹੀਂ ਹੋ ਰਹੀ ਲਾਈਵ, ਵਾਹਿਗੁਰੂ।